15 ਅਗਸਤ ਦੇ ਦਿਹਾੜੇ ਤੇ ਸਾਡੇ ਨਾਲ ਮੌਜੂਦ ਨੇ ਉੱਘੇ ਸਮਾਜ ਸੇਵੀ ਅਤੇ ਫਤਿਹਗੜ੍ਹ ਚੂੜੀਆਂ ਤੋਂ ਕਈ ਵਾਰ ਰਹਿ ਚੁੱਕੇ ਅਤੇ ਮੌਜੂਦਾ ਕੌਂਸਲਰ ਰਜੀਵ ਸੋਨੀ ਜੀ। ਉਹਨਾਂ ਨਾਲ 15 ਅਗਸਤ ਅਤੇ ਹੋਰ ਅਹਿਮ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਨਮਸਕਾਰ ਸੋਨੀ ਸਾਹਿਬ।
ਬਾਠ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ Epunjab channel ਅਤੇ ਤੁਹਾਡਾ ਪਰਸਨਲ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਰੋਤਿਆਂ ਸਾਹਮਣੇ ਮੈਨੂੰ ਆਪਣੀ ਗੱਲ ਕਰਨ ਦਾ ਮੌਕਾ ਦਿੱਤਾ। ਆਜ਼ਾਦੀ ਦਾ ਦਿਹਾੜਾ, ਸਾਡੇ ਯੋਧਿਆਂ ਸੂਰਬੀਰਾਂ ਨੇ ਬੜੀ ਮਹਿੰਗੀ ਆਜ਼ਾਦੀ ਲਈ ਹੈ। ਫਾਂਸੀਆਂ ਦੇ ਰੱਸਿਆਂ ਨੂੰ ਚੁੰਮਿਆ, ਆਪਣਾ ਲਹੂ ਡੋਲ੍ਹਿਆ, ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਸ ਆਜ਼ਾਦੀ ਦਾ ਮੁੱਲ ਜਿਹੜਾ ਅੱਜ ਅਸੀਂ ਭੁੱਲ ਚੁੱਕੇ ਹਾਂ। ਉਸ ਆਜ਼ਾਦੀ ਦੇ ਮੁੱਲ ਨੂੰ ਚੁਕਾਉਣ ਦੀ ਬਜਾਏ ਅਸੀਂ ਧਰਮ, ਜਾਤ, ਨਸ਼ਿਆਂ ਅਤੇ ਹੋਰ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਸਮਾਜਿਕ ਕੁਰੀਤੀਆਂ ਨੇ, ਉਹਨਾਂ ਦਾ ਸ਼ਿਕਾਰ ਹੋ ਕੇ ਆਪਣੀ ਸੋਚ ਨੂੰ ਆਜ਼ਾਦ ਹੋਣ ਤੋਂ ਬਾਅਦ ਵੀ ਆਪਾਂ ਗੁਲਾਮ ਰੱਖਿਆ। ਮੈਂ ਇੱਥੇ ਕਹਿਣਾ ਚਾਹਾਂਗਾ ਕਿ ਸਾਡੇ ਨੌਜਵਾਨ ਜਿਹੜੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਕੇ ਆਪਣੇ ਪਰਿਵਾਰ ਅਤੇ ਸਮਾਜ ਪ੍ਰਤੀ ਆਪਣੀ ਨਫ਼ਰਤ ਦੀ ਭਾਵਨਾ ਆਪਣੇ ਪ੍ਰਤੀ ਪੈਦਾ ਕਰ ਰਹੇ ਨੇ, ਉਹ ਉੱਠਣ ਅਤੇ ਸ਼ਹੀਦ ਭਗਤ ਸਿੰਘ ਜਿਹੜੇ 23 ਸਾਲ ਦੇ ਸੂਰਮੇ ਸਨ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਫਾਂਸੀ ਦੇ ਰੱਸੇ ਨੂੰ ਚੁੰਮ ਕੇ ਆਪਣੇ ਗਲੇ ਵਿੱਚ ਪਾਇਆ ਸੀ, ਉਹਨਾਂ ਨੂੰ ਆਪਣਾ ਪ੍ਰੇਰਨਾ ਸਰੋਤ ਮੰਨ ਕੇ ਆਪਣੇ ਸੂਬੇ ਅਤੇ ਆਪਣੇ ਦੇਸ਼ ਦੀ ਤਰੱਕੀ ਵਾਸਤੇ ਯੋਗਦਾਨ ਪਾਉਣ ਅਤੇ ਇਸ ਦਲਦਲ ਵਿੱਚੋਂ ਨਿਕਲ ਕੇ ਆਪਣੇ ਪਰਿਵਾਰਾਂ ਅਤੇ ਸਮਾਜ ਨੂੰ ਸੁੱਖ ਸੰਦੇਸ਼ ਦੇਣ। ਮੇਰੀ ਤੇ ਉਹਨਾਂ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ। ਬਾਕੀ ਅੱਗੋਂ ਅਕਾਲ ਪੁਰਖ ਜੋ ਕਰੇਗਾ, ਉਹ ਵਧੀਆ ਹੀ ਕਰੇਗਾ, ਮੈਨੂੰ ਆਸ ਹੈ।
ਸੋਨੀ ਸਾਹਿਬ, ਇੱਕ ਪਿਛਲੇ ਦਿਨੀਂ ਤੁਹਾਡੀ ਵੀਡੀਓ ਕੁਝ ਦਿਨ ਪਹਿਲਾਂ ਇੱਕ ਵਾਇਰਲ ਹੋਈ ਸੀ ਕਿ ਵੀ ਵਾਰਡ ਨੰਬਰ 10 ਗੁਰਦੁਆਰਾ ਬਰਨਾ ਸਾਹਿਬ 'ਚ ਵੀ ਤੁਸੀਂ ਇੱਕ ਸਫਾਈ ਦਾ ਬੀੜਾ ਚੁੱਕਿਆ ਹੈ ਕਿ ਸ਼ਹਿਰ ਵਿੱਚ ਸਫਾਈ ਹੋਣੀ ਚਾਹੀਦੀ। ਕੀ ਸੀ ਉਹ ਸਾਰਾ ਮਾਮਲਾ?
ਬਾਠ ਸਾਹਿਬ, ਮੇਰਾ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜੇ ਪਾਸੇ ਵੀ ਅਸੀਂ ਜਾਈਏ, ਗੰਦਗੀ ਦੀ ਬੜੀ ਭਰਮਾਰ ਆ, ਜਿਹਦੇ ਵਿੱਚ ਕਿਸੇ ਹੱਦ ਤੱਕ ਸਾਡੀ ਆਪਣੀ ਵੀ ਬਹੁਤ ਜ਼ਿਆਦਾ ਗਲਤੀ ਹੈ, ਕਿਉਂਕਿ ਅਸੀਂ ਆਪਣੀ ਮਾਨਸਿਕ ਸੋਚ ਨੂੰ ਇਸ ਪੱਧਰ ਤੇ, ਨੀਵੇਂ ਪੱਧਰ ਤੱਕ ਲੈ ਜਾ ਚੁੱਕੇ ਹਾਂ ਕਿ ਆਪਣੀ ਗਲੀ ਦਾ ਜਾਂ ਆਪਣੇ ਘਰ ਦਾ ਕੂੜਾ ਜਿਹੜਾ ਅਸੀਂ ਦੂਸਰੇ ਦੇ ਘਰ ਅੱਗੇ ਜਾਂ ਸਾਂਝੀ ਥਾਂ ਅੱਗੇ ਸੁੱਟ ਕੇ ਜ਼ਿਆਦਾ ਖੁਸ਼ੀ ਮਹਿਸੂਸ ਕਰਦੇ ਹਾਂ ਅਤੇ ਆਪਣਾ ਭਰਿਆ ਹੋਇਆ ਲਿਫਾਫਾ ਜਿਹੜਾ ਸਾਂਝੀਆਂ ਥਾਵਾਂ ਉਹਦੇ ਉੱਤੇ ਸੁੱਟ ਕੇ ਆਪਣੇ ਆਪ ਨੂੰ ਸੁਰਖਰੂ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਨਹੀਂ, ਉਹ ਤਾਂ ਬਹੁਤੀ ਮੰਦਭਾਗੀ ਗੱਲ ਸੀ ਨਾ ਵੀ ਜਦੋਂ ਇੱਕ ਧਾਰਮਿਕ ਗੁਰਦੁਆਰੇ ਦੇ ਦਰਵਾਜ਼ੇ ਅੱਗੇ ਜਿਹੜਾ ਕੂੜਾ ਸੁੱਟਣਾ ਸੀ, ਉਹ ਤਾਂ ਬਹੁਤ ਬੁਰੀ ਗੱਲ ਸੀ।
ਮੈਂ ਇਸੇ ਵੱਲ ਆ ਰਿਹਾ ਜੀ। ਮੈਨੂੰ ਨਾ ਗੁਰਦੁਆਰਾ ਬਰਨਾ ਸਾਹਿਬ ਹੈ, ਪੂਰਨ ਸ਼ਾਹ ਦੀ ਹਵੇਲੀ ਦੇ ਲਾਗੇ ਸਾਡੀ ਵਾਸ ਦੇ ਵਿੱਚ ਪੈਂਦਾ। ਉੱਥੋਂ ਦੀ ਪ੍ਰਬੰਧਕ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਦਾ ਫੋਨ ਆਇਆ ਸੀ ਕਿ ਗੁਰੂ ਘਰ ਦੇ ਅੱਗੇ ਬੜੇ ਵੱਡੇ ਵੱਡੇ ਗੰਦਗੀ ਦੇ ਢੇਰ ਲੱਗਣੇ ਸ਼ੁਰੂ ਹੋ ਗਏ ਨੇ, ਸੋਨੀ ਸਾਹਿਬ, ਇਹਦੇ ਵਾਸਤੇ ਕੁਝ ਕਰੋ। ਮੈਂ ਪਰਸਨਲ ਤੌਰ ਤੇ ਕਮੇਟੀ ਨੂੰ ਨਾਲ ਲੈ ਕੇ, ਵਾਰਡ ਦੇ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ, ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਜਿੰਨੀਆਂ ਗਲੀਆਂ ਲੱਗਦੀਆਂ ਸਨ, ਜਿੱਥੋਂ ਕਿ ਉਹ ਕੂੜਾ ਲਿਫਾਫਿਆਂ ਦੇ ਰੂਪ ਵਿੱਚ ਗੁਰਦੁਆਰਾ ਸਾਹਿਬ ਦੇ ਸਾਹਮਣੇ ਆਉਂਦਾ ਸੀ, ਘਰੋਂ ਘਰੀ ਜਾ ਕੇ ਹਰ ਇੱਕ ਬੰਦੇ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ ਕਿ ਜੇ ਅਸੀਂ ਗੁਰੂ ਦੇ ਸੱਚੇ ਸਿੱਖ ਹਾਂ, ਗੁਰੂ ਦੇ ਸੱਚੇ ਉਪਾਸ਼ਕ ਹਾਂ, ਤਾਂ ਕੋਸ਼ਿਸ਼ ਕਰੀਏ ਕਿ ਗੁਰੂ ਦੇ ਚਰਨਾਂ ਵਿੱਚ ਫੁੱਲ ਚੜਾਈਏ, ਨਾ ਕਿ ਗੰਦਗੀ ਦੇ ਲਿਫਾਫੇ ਚੜਾਈਏ। ਤੇ ਉਸ ਸਾਡੀ ਮੁਹਿੰਮ ਦਾ ਕਾਫੀ ਅਸਰ ਵੇਖਣ ਨੂੰ ਮਿਲਿਆ। ਤੇ ਮੇਰੀ ਦਿਲੀ ਇੱਛਾ ਵੀ ਇਹ ਜਿਹੜਾ ਮਿਸ਼ਨ ਆ, ਮੈਂ ਸ਼ਹਿਰ ਦੀ ਹਰ ਵਾਰਡ ਦੇ ਵਿੱਚ, ਸਾਡੀ ਵਾਰਡ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਜਾਂ ਸਮਾਜਿਕ ਜਿਹੜੇ ਅਹੁਦੇਦਾਰ ਨੇ ਜਾਂ ਉੱਥੋਂ ਦੇ ਚੰਗੇ ਇਨਸਾਨ ਨੇ, ਉਹਨਾਂ ਨੂੰ ਨਾਲ ਲੈ ਕੇ ਇਸ ਮੁਹਿੰਮ ਨੂੰ ਆਪਾਂ ਫਤਿਹਗੜ੍ਹ ਚੂੜੀਆਂ ਦਾ ਇੱਕ ਹਿੱਸਾ ਬਣਾਈਏ, ਤਾਂ ਕਿ ਅਸੀਂ ਫਤਿਹਗੜ੍ਹ ਚੂੜੀਆਂ ਨੂੰ ਗੰਦਗੀ ਤੋਂ ਮੁਕਤ ਕਰ ਸਕੀਏ ਅਤੇ ਲੋਕਾਂ ਨੂੰ ਇਸ ਤਰੀਕੇ ਦਾ ਸੰਦੇਸ਼ ਦਈਏ ਕਿ ਆਪਣੇ ਘਰਾਂ ਦੇ ਜਿਹੜੇ ਲਿਫਾਫੇ ਨੇ, ਉਹ ਆਪਣੇ ਘਰਾਂ ਦੇ ਬਾਹਰ ਰੱਖੋ, ਨਗਰ ਕੌਂਸਲ ਦੇ ਮੁਲਾਜ਼ਮ ਨੂੰ ਦਿਓ। ਦੇਖੋ, ਇੱਕ ਬੰਦਾ ਗੰਦਗੀ ਦੇ ਵਿੱਚ ਹੱਥ ਮਾਰਦਾ ਨਾ ਜਿਹੜਾ, ਉਹਨੂੰ ਜੇ ਅਸੀਂ ਮਹੀਨੇ ਦੇ ਕੋਈ 30 ਰੁਪਈਏ ਜਾਂ 50 ਰੁਪਈਏ ਮੰਥਲੀ ਦੇ ਵੀ ਦਿੰਦੇ ਹਾਂ ਤੇ 1 ਜਾਂ 1.5 ਰੁਪਈਆ ਮਹੀਨੇ ਦਾ ਬਣਦਾ, ਤੇ ਜੇ ਨਾਲੇ ਗਰੀਬ ਦੀਆਂ ਅਸੀਸਾਂ ਮਿਲਦੀਆਂ ਨੇ, ਤੇ ਕਿਉਂ ਨਾ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇ ਕਿ ਸਾਰੇ ਲੋਕ ਆਪੋ ਆਪਣੇ ਘਰਾਂ ਦਾ ਕੂੜਾ ਆਪਣੇ ਦਰਵਾਜ਼ੇ ਦੇ ਬਾਹਰ ਰੱਖਣ, ਸਫਾਈ ਕਰਮਚਾਰੀ ਆਵੇ ਅਤੇ ਆਪਣੀ ਟਰਾਲੀ ਜਾਂ ਰੇਹੜੀ ਦੇ ਵਿੱਚ ਪਾ ਕੇ ਲੈ ਜਾਵੇ, ਤੇ ਇਹੋ ਜਿਹੀ ਸਮੱਸਿਆ ਜਿਹੜੀ ਹੈ ਬੜੀ ਜਲਦੀ ਹੱਲ ਹੋ ਸਕਦੀ ਹੈ। ਪਰ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਜ਼ਿੰਮੇਵਾਰ ਹੋਣਾ ਪੈਣਾ ਵਾ, ਸਾਰਿਆਂ ਨੂੰ ਅਕੀਦੇ ਦੇ ਨਾਲ ਚੱਲਣਾ ਪੈਣਾ, ਇੱਕ ਇਰਾਦਾ ਬਣਵਾਉਣਾ ਪੈਣਾ ਵਾ ਕਿ ਅਸੀਂ ਸ਼ਹਿਰ ਨੂੰ ਸਫਾਈ ਮੁਕਤ ਕਰਨਾ ਚਾਹੁੰਦੇ ਹਾਂ। ਇਹਦੇ ਵਾਸਤੇ ਅਸੀਂ ਸਾਰੀਆਂ ਵਾਰਡਾਂ ਦੇ ਵਿੱਚ ਚੰਗੇ ਇਨਸਾਨ, ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਵਾਰਡ ਇੰਚਾਰਜ ਨੇ, ਉਹਨਾਂ ਨੂੰ ਨਾਲ ਲਵਾਂਗੇ ਅਤੇ ਖਾਸ ਤੌਰ ਤੇ ਸਾਡੇ ਹਲਕੇ ਦੇ ਇੰਚਾਰਜ ਬਲਬੀਰ ਸਿੰਘ ਪੰਨੂ ਦੇ ਧਿਆਨ ਵਿੱਚ ਮੈਂ ਗੱਲ ਲਿਆਂਦੀ ਹੈ ਕਿ ਫਤਿਹਗੜ੍ਹ ਚੂੜੀਆਂ ਵਿੱਚ ਸਫਾਈ ਦਾ ਬਹੁਤ ਮੰਦਾ ਹਾਲ ਆ। ਉਹਨਾਂ ਨੇ ਈਓ ਸਰਦਾਰ ਭੁਪਿੰਦਰ ਸਿੰਘ ਨੂੰ ਆਪਣੇ ਪਰਸਨਲ WhatsApp message ਕੀਤਾ ਕਿ ਇੱਕ ਟੀਮ ਬਣਾਈ ਜਾਵੇ ਨਗਰ ਕੌਂਸਲ ਵੱਲੋਂ, ਸੈਨੇਟਰੀ ਇੰਸਪੈਕਟਰ ਜਿਹੜਾ ਇੱਥੇ ਟੈਂਪਰੇਰੀ ਆ, ਕਿਸੇ ਜ਼ਿੰਮੇਵਾਰ ਬੰਦੇ ਨੂੰ, ਮੁਲਾਜ਼ਮ ਨੂੰ ਸੈਨੇਟਰੀ ਦੀ ਜਿਹੜੀ ਪੋਸਟ ਦੇ ਉੱਤੇ ਐਡਹੌਕ ਬੇਸ ਦੇ ਉੱਤੇ ਆਪਣੇ ਲਗਾ ਕੇ ਇਹ ਸਾਰੇ ਪ੍ਰਬੰਧ ਨੂੰ ਵੇਖਿਆ ਜਾਵੇ ਤੇ ਸ਼ਹਿਰ ਨੂੰ ਜਿਹੜਾ ਗੰਦਗੀ ਤੋਂ ਮੁਕਤ ਕੀਤਾ ਜਾਵੇ। ਇਹ ਸਾਡੀ ਵੀ ਸੋਚ ਆ ਤੇ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਦੀ ਸੋਚ ਆ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਫਿਰ ਸੋਨੀ ਸਾਹਿਬ, ਇਹ ਅੱਜ 15 ਅਗਸਤ ਨੂੰ ਤੁਸੀਂ ਇਹ ਇੱਕ ਮਿਸ਼ਨ ਚੁੱਕਿਆ ਆਪਣਾ, ਮੈਂ ਸ਼ਹਿਰ ਵਿੱਚ ਜਿਹੜਾ ਸਫਾਈ ਅਭਿਆਨ ਆ ਉਹਨੂੰ ਦਰੁਸਤ ਕਰਨਾ, ਚੁਸਤ ਦਰੁਸਤ ਕਰਨਾ। ਫਿਰ ਇਹਦਾ ਟਾਈਮ ਪੀਰੀਅਡ ਵੀ ਹੈਗਾ, ਆਉਂਦੇ 15 ਅਗਸਤ ਨੂੰ ਇਹ ਸਾਰਾ ਸਿਸਟਮ ਠੀਕ ਹੋ ਜੂ ਇੱਕ ਸਾਲ 'ਚ?
ਦੇਖੋ ਬਾਠ ਸਾਹਿਬ, ਅੱਜ ਤੋਂ 4-5 ਦਿਨ ਪਹਿਲਾਂ ਮੈਂ ਆਪਣੀ ਵਾਰਡ ਦੇ ਵਿੱਚ ਗੁਰਦੁਆਰਾ ਬਰਨਾ ਸਾਹਿਬ ਦੇ
ਅੱਜ 15 ਅਗਸਤ ਦਾ ਇਹ ਮਿਸ਼ਨ ਹੋ ਗਿਆ ਤੁਹਾਡਾ।
ਇਹ ਸਾਡਾ ਮਿਸ਼ਨ ਹੈ ਜੀ, ਇਹਨੂੰ ਲੈ ਕੇ ਚੱਲਾਂਗੇ, ਇਹਨੂੰ ਹਰ ਹੀਲੇ ਹਰ ਹੱਦ ਤੱਕ ਜਿੱਥੋਂ ਤੱਕ ਵੀ ਜਾਣਾ ਪਵੇ ਇਹ ਗੱਲ ਕਰਾਂਗੇ ਤੇ ਫਤਿਹਗੜ੍ਹ ਚੂੜੀਆਂ ਨੂੰ ਅਸੀਂ ਕੂੜੇ ਅਤੇ ਗੰਦਗੀ ਤੋਂ ਮੁਕਤ ਕਰਾ ਕੇ ਰਵਾਂਗੇ। ਮੈਂ ਬਾਠ ਸਾਹਿਬ ਇੱਕ ਗੱਲ ਦੱਸਣੀ ਚਾਹੁੰਦਾ ਕਿ 5 ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀਗੀ ਇਸ ਸੰਬੰਧੀ, ਜਿਹੜਾ ਆਪਣੀ ਵਾਰਡ ਤੋਂ ਸ਼ੁਰੂ ਕੀਤਾ ਸੀ। ਉਹਦਾ ਸਾਨੂੰ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਸਪਾਲ ਸਿੰਘ ਨੇ ਇੱਥੇ ਤੁਹਾਡੇ ਸਾਹਮਣੇ ਗਲੀ 'ਚ ਰਹਿੰਦੇ ਨੇ, ਉਹਨਾਂ ਨਾਲ ਫੋਨ ਦੇ ਉੱਤੇ ਉਹਦੀ ਅਪਡੇਟ ਲਈ ਵੀ ਕਿਉਂ ਜੀ ਇਸ ਗੱਲ ਦਾ ਕੋਈ ਅਸਰ ਹੋਇਆ।
ਸਾਡੇ ਗੁਆਂਢੀ ਜੀ,
ਉਹਨਾਂ ਨੇ ਮੈਨੂੰ ਦੱਸਿਆ ਵੀ 70-80% ਜਿਹੜਾ 3-4 ਦਿਨਾਂ ਦੇ ਵਿੱਚ ਇਸ ਗੱਲ ਦਾ ਅਸਰ ਹੋਇਆ। ਹੋ ਸਕਦਾ ਸਾਡੀ ਵੀਡੀਓ ਕਿਸੇ ਤੱਕ ਨਾ ਪਹੁੰਚੀ ਹੋਏ ਜਾਂ ਅਸੀਂ ਕਿਸੇ ਤੱਕ ਪਰਸਨਲ ਅਪਰੋਚ ਨਹੀਂ ਕਰ ਸਕੇ, ਪਰ ਫਿਰ ਵੀ ਅਸੀਂ ਹਰ ਵਾਰਡ ਦੇ ਵਿੱਚ ਟੀਮਾਂ ਬਣਾਵਾਂਗੇ, ਜਿਹੜੀ ਸਫਾਈ ਨੂੰ ਲੈ ਕੇ ਸ਼ਹਿਰ ਦੇ ਵਿੱਚ ਇੱਕ ਮੁਹਿੰਮ ਬਣਾਵਾਂਗੇ ਤੇ ਇਸ ਨੂੰ ਮਿਸ਼ਨ ਬਣਾ ਕੇ ਚੱਲਾਂਗੇ। ਆਉਣ ਵਾਲੀ 15 ਅਗਸਤ ਤੱਕ ਫਤਿਹਗੜ੍ਹ ਚੂੜੀਆਂ ਨੂੰ ਇੱਕ ਵਾਰੀ ਨੀਟ ਐਂਡ ਕਲੀਨ ਕਰਨ ਦਾ ਮੇਰਾ ਇਰਾਦਾ ਵਾ।
ਅਸੀਂ ਤੇ ਨਾ ਚਲੋ 26 ਜਨਵਰੀ ਤੱਕ ਹੋ ਜਾਏ।
ਚਲੋ ਜੀ, ਦੇਖੋ ਹਿੰਮਤੇ ਮਰਦਾਂ ਮਦਦ ਖੁਦਾ, ਜੇ ਤੁਹਾਡੇ ਨੇਕ ਨੀਅਤ ਨਾਲ ਇਰਾਦੇ ਨੇ ਨਾ ਤੇ ਰੱਬ ਵੀ ਤੁਹਾਡੀ ਮਦਦ ਕਰਦਾ। ਹੋ ਸਕਦਾ ਸਾਡੀ ਬੇਨਤੀ ਸਾਡੀ ਅਪੀਲ ਦਾ ਜਨਤਾ ਦੇ ਮਨ ਦੇ ਉੱਤੇ ਅਸਰ ਹੋ ਜੇ ਅਤੇ ਵਾਹਿਗੁਰੂ ਉਹਨਾਂ ਨੂੰ ਸਮੱਤ ਬਖਸ਼ੇ, ਕਿਉਂਕਿ ਲੋਕਾਂ ਦੇ ਸਾਥ ਤੋਂ ਬਿਨਾਂ ਕੋਈ ਵੀ ਕੰਮ ਅਸੰਭਵ ਨਹੀਂ। ਇਸ ਕਰਕੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਫਤਿਹਗੜ੍ਹ ਚੂੜੀਆਂ ਦੇ ਹਰ ਬਸ਼ਿੰਦੇ ਨੂੰ, ਹਰ ਭੈਣ ਨੂੰ, ਹਰ ਵੀਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਦੇਖੋ ਡੇਂਗੂ ਦਾ ਸੀਜ਼ਨ ਆਉਣ ਵਾਲਾ, ਜੇ ਅਸੀਂ ਆਪਣੇ ਘਰਾਂ ਦੇ ਆਸ-ਪਾਸ ਗੰਦਾ ਪਾਣੀ ਨਾ ਇਕੱਠਾ ਹੋਣ ਦਿਆਂਗੇ, ਗੰਦਗੀ ਨਾ ਫੈਲਣ ਦਿਆਂਗੇ, ਉਹਦੇ ਵਿੱਚ ਸਾਡਾ ਆਪਣਾ ਹੀ ਸਾਡੇ ਪਰਿਵਾਰਾਂ ਦਾ ਫਾਇਦਾ, ਕਿਉਂਕਿ ਇੱਕ ਬੱਚਾ ਵੀ ਘਰ ਦੇ ਵਿੱਚੋਂ ਜਾਂ ਕੋਈ ਜੀਅ ਬਿਮਾਰ ਹੋ ਗਿਆ ਨਾ ਡੇਂਗੂ ਦੇ ਕਾਰਨ, ਤੇ ਹਜ਼ਾਰਾਂ ਲੱਖਾਂ ਰੁਪਈਆਂ ਦਾ ਬਿੱਲ ਬਣ ਜਾਂਦਾ ਤੇ ਕਈ ਵਾਰੀ ਘਰਾਂ ਦੇ ਜੀਅ ਵੀ ਸਾਨੂੰ ਛੱਡ ਕੇ ਤੁਰ ਜਾਂਦੇ ਨੇ। ਤੇ ਇਸ ਨਾਲੋਂ ਵੱਡਾ ਖਮਿਆਜਾ ਭੁਗਤਣ ਦੀ ਬਜਾਏ ਅਸੀਂ ਛੋਟਾ ਜਿਹਾ ਉਪਰਾਲਾ ਕਰ ਲਈਏ, ਆਪਣਾ ਯੋਗਦਾਨ ਸਫਾਈ ਦੇ ਵਿੱਚ ਪਾ ਲਈਏ। ਸਾਡੀ ਬੇਨਤੀ ਨੂੰ ਮੰਨ ਕੇ ਇੰਨੀ ਬੇਨਤੀ ਪ੍ਰਵਾਨ ਕਰਿਓ, ਪਹਿਲਾਂ ਆਪ ਜ਼ਿੰਮੇਵਾਰ ਬਣੀਏ, ਫਿਰ ਗੁਆਂਢੀਆਂ ਨੂੰ ਬਣਾਈਏ, ਫਿਰ ਮੁਹੱਲੇ ਨੂੰ ਬਣਾਈਏ, ਫਿਰ ਗਲੀ ਨੂੰ ਬਣਾਈਏ ਤੇ ਫਿਰ ਸ਼ਹਿਰ ਨੂੰ ਜ਼ਿੰਮੇਵਾਰ ਬਣਾਈਏ। ਕੋਈ ਵੱਡਾ ਮਿਸ਼ਨ ਨਹੀਂ ਗਾ। ਦੇਸ਼ ਦੇ ਵਿੱਚੋਂ ਗੋਰੇ ਕੱਢਤੇ ਆ ਸਾਡੇ ਪੰਜਾਬੀਆਂ ਨੇ, ਤੇ ਪੰਜਾਬੀਆਂ ਵਾਸਤੇ ਤੇ ਸਫਾਈ ਦੇ ਮੁਹਿੰਮ ਕੁਝ ਵੀ ਨਹੀਂ ਬਾਠ ਸਾਹਿਬ, ਜੇ ਇਰਾਦਾ ਹੋਵੇ ਮਜ਼ਬੂਤ ਦਾ।
ਧੰਨਵਾਦ ਸੋਨੀ ਸਾਹਿਬ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਤੁਹਾਡੀ।
ਇਹ ਸਨ ਜੀ ਕੌਂਸਲਰ ਅਤੇ ਸਮਾਜ ਸੇਵੀ ਫਤਿਹਗੜ੍ਹ ਚੂੜੀਆਂ ਰਜੀਵ ਸੋਨੀ ਜੀ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੇ ਇੱਕ ਵਾਰ 15 ਅਗਸਤ ਤੇ ਇੱਕ ਮਿਸ਼ਨ ਨੂੰ ਸ਼ੁਰੂਆਤ ਕੀਤੀ, ਇੱਕ ਮਿਸ਼ਨ ਦੀ ਕਿ ਜੋ ਫਤਿਹਗੜ੍ਹ ਚੂੜੀਆਂ ਸ਼ਹਿਰ 'ਚ ਸਫਾਈ ਅਭਿਆਨ ਚਲਾਇਆ ਜਾਏ ਅਤੇ ਉਹਨਾਂ ਨੇ ਕਿਹਾ ਵੀ ਇਹ ਮੇਰਾ ਮਿਸ਼ਨ ਹੈ ਕਿ ਆਉਂਦੇ ਅਵਲ ਤੇ ਉਹਨਾਂ ਨੇ ਕਿਹਾ ਵੀ 26 ਜਨਵਰੀ ਤੱਕ, ਨਹੀਂ ਤੇ ਆਉਂਦੀਆਂ 15 ਅਗਸਤ ਤੱਕ ਐ ਸ਼ਹਿਰ ਜਿਹੜਾ ਵਾ ਫਤਿਹਗੜ੍ਹ ਚੂੜੀਆਂ, ਲੋਕਾਂ ਨੂੰ ਸਫਾਈ ਨੂੰ ਲੈ ਕੇ ਕੋਈ ਸ਼ਿਕਾਇਤ ਨਹੀਂ ਮਿਲੇਗੀ। ਇਸ ਤੋਂ ਇਲਾਵਾ ਸ਼ਹਿਰ ਵਾਸੀਆਂ ਨੂੰ ਇੱਕ ਹੋਰ ਅਪੀਲ ਹੈ ਕਿ ਡੇਂਗੂ ਦੀ ਬਹਾਰ ਆ ਰਹੀ ਹੈ, ਇਸ ਲਈ ਜਿੱਥੇ ਆਪਣੇ ਸ਼ਹਿਰ, ਆਪਣੇ ਘਰਾਂ ਦੇ ਆਲੇ ਦੁਆਲੇ ਸਫਾਈ ਰੱਖਣੀ, ਉੱਥੇ ਆਪਣੇ ਘਰ 'ਚ ਵੀ ਖਾਸ ਧਿਆਨ ਰੱਖਣਾ ਕਿ ਇਹ ਜਿਹੜੇ ਡੇਂਗੂ ਵਾਲਾ ਚਿੱਟਾ ਮੱਛਰ ਏ, ਇਹ ਸਾਫ਼ ਪਾਣੀ 'ਚ ਵੀ ਆਉਂਦਾ ਏ। ਇਸ ਕਰਕੇ ਆਪਣੇ ਗਮਲੇ, ਫਰਿੱਜਾਂ ਦੇ ਪਿੱਛੇ ਜਿਹੜਾ ਪਿਛਲੀ ਸਾਈਡ ਤੇ ਜਿਹੜਾ ਪਾਣੀ ਹੁੰਦਾ, ਉਹਨੂੰ ਆਪਣਾ ਆਪਾਂ ਹਟਾਉਣਾ ਹੈ। ਗਮਲਿਆਂ ਵਿੱਚ ਪਾਣੀ ਨਹੀਂ ਖੜਾ ਹੋਣ ਦੇਣਾ ਅਤੇ ਹੋਰ ਜਿਹੜਾ ਘਰ ਵਿੱਚ ਕਿਤੇ ਨੁੱਕਰਾਂ ਵਿੱਚ, ਕੂਲਰ ਵਿੱਚ ਪਾਣੀ ਖੜਦਾ ਹੈ, ਉਸ ਨੂੰ ਆਪਾਂ ਨੀਟ ਐਂਡ ਕਲੀਨ ਰੱਖਣਾ ਤਾਂ ਜੋ ਜਿਹੜਾ ਚਿੱਟਾ ਮੱਛਰ ਹੈ ਉਹ ਤੁਹਾਡੇ ਘਰਾਂ ਵਿੱਚ ਲਾਵਾ ਜਿਹਨੂੰ ਲਾਰਵਾ ਜਿਹਨੂੰ ਅਸੀਂ ਆਖਦੇ ਲਾਰਵਾ, ਉਹ ਨਾ ਪੈਦਾ ਹੋ ਸਕੇ ਅਤੇ ਆਪਣੇ ਅਸੀਂ ਜਿਹੜਾ ਡੇਂਗੂ ਦੀ ਮਾਰ ਤੋਂ ਬਚ ਸਕੀਏ। ਮੇਰੇ ਨਾਲ ਅਰੁਣ ਅਤੇ ਅਜੇ, Epunjab tv, ਫਤਿਹਗੜ੍ਹ ਚੂੜੀਆਂ।